ਸੋ guru nanak jahaz movie ਦੇਖ ਕੇ ਆਏ ਸੀ, KomagataMaru ਦਾ ਉਹ ਇਤਿਹਾਸ ਇਸ ਮੂਵੀ ਦੇ ਵਿੱਚ ਦਿਖਾਇਆ ਗਿਆ ਸੀ ਔਰ ਬਹੁਤ ਹੀ ਕਲਾਕਾਰਾਂ ਨੇ ਅ, ਇਸ ਮੂਵੀ ਦੇ ਵਿੱਚ ਬਾਖੂਬੀ ਜਿਹੜਾ ਰੋਲ ਆਪਣਾ ਨਿਭਾਇਆ। ਸੋ ਕੁਝ ਮੈਂਬਰ ਜਿਹੜੇ ਇਸ ਫਿ- ਫਿਲਮ ਦੇ ਵਿੱਚ ਸੀਗੇ, ਜਿਨ੍ਹਾਂ ਨੇ ਆਪਣਾ ਫਿਲਮ ਦੇ ਵਿੱਚ ਆਪਣਾ ਰੋਲ ਪਲੇ ਕੀਤਾ ਹੈ, ਆਪਾਂ ਉਹਨਾਂ ਤੋਂ ਜਾਣਾਂਗੇ guru nanak jahaz ਬਾਰੇ, ਉਹਨਾਂ ਨੂੰ ਫਿਲਮ ਦੇ ਵਿੱਚ ਕੰਮ ਕਰਕੇ ਕਿਵੇਂ ਲੱਗਿਆ। ਸੋ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਸੋ ਕਿਵੇਂ ਲੱਗਿਆ ਅ, ਵੱਡੇ ਪਰਦੇ ਤੇ ਇੱਕ ਤਰਸੇਮ ਜੱਸੜ ਨਾਲ ਕੰਮ ਕਰਨਾ ਔਰ ਉਸ ਇਤਿਹਾਸ ਨੂੰ ਛੇੜਨਾ ਅ, ਜਿਹਨੂੰ ਅੱਜ ਵੀ ਲੋਕੀ ਵਾਂਝੇ ਨੇ ਜਿਸ ਇਤਿਹਾਸ ਨੂੰ ਲੈ?
ਅ, ਬਹੁਤ ਵਧੀਆ ਲੱਗਾ ਇਸ ਫਿਲਮ ਦਾ ਹਿੱਸਾ ਬਣ ਕੇ। ਅ, ਇੱਕ ਟਾਈਮ ਸੀ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਹੁੰਦੇ ਸੀ ਨਾ ਵੀ ਲੇਖ KomagataMaru, ਤੇ ਕਦੇ ਸੋਚਿਆ ਨਹੀਂ ਸੀ ਵੀ ਜਿਹੜਾ ਛੋਟੇ ਹੁੰਦੇ ਪੜ੍ਹਾਈ ਕਰਦੇ ਸਮੇਂ ਆਪਾਂ ਲੇਖ ਪੜ੍ਹਦੇ ਹਾਂ ਵੀ ਉਹੋ ਹੀ ਆਪਾਂ ਫਿਲਮ ਨੂੰ ਅ, ਪਰਦੇ ਤੇ ਲਿਆ ਲਿਆਉਣਗੇ ਤੇ ਉਸੇ ਫਿਲਮ ਦਾ ਆਪਾਂ ਹਿੱਸਾ ਬਣਾਂਗੇ। ਇਸੇ ਕਰਕੇ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਆਪਣੇ ਆਪ ਨੂੰ ਤੇ ਵੇਹਲੀ ਜਨਤਾ ਫਿਲਮਸ ਦਾ ਔਰ ਡਾਇਰੈਕਟਰ ਸਾਹਿਬ ਸਰਨਾੜ ਦਾ ਔਰ ਅ, ਇੰਦਰ ਸੇਖੋਂ ਦਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਆ ਵੀ ਜਿਨ੍ਹਾਂ ਨੇ ਇਸ ਵੱਡੇ ਬਜਟ ਦੀ ਫਿਲਮ ਦਾ ਸਾਨੂੰ ਹਿੱਸਾ ਬਣਾਇਆ। ਤੇ ਔਰ ਖੁਸ਼ਕਿਸਮਤ ਸਮਝਦਾ ਕਿ ਵੇਹਲੀ ਜਨਤਾ ਦੇ ਨਾਲ ਮਸਤਾਨੇ ਤੋਂ ਬਾਅਦ ਮੈਂ ਦੂਜੀ ਮੂਵੀ ਕਰ ਰਿਹਾ, ਸੋ ਬਹੁਤ ਵਧੀਆ ਲੱਗੂਗਾ।
ਸੋ ਤੁਸੀਂ ਵੀ ਕੀ ਕਹਿਣਾ ਚਾਹੋਗੇ ਭਾਜੀ, ਤੁਸੀਂ ਵੀ ਫਿਲਮ ਦਾ ਹਿੱਸਾ ਸੀ?
ਹਾਂਜੀ ਮੈਮ, ਫਿਲਮ ਬਹੁਤ ਸੋਹਣੀ ਬਣਾਈ ਹੈ ਸ਼ਰਨ ਆਰਟ ਨੇ ਔਰ ਅ, ਮੈਨੂੰ ਲੱਗਦਾ ਵੀ ਇਸ ਫਿਲਮ ਦਾ ਜਿਹੜਾ ਮੇਨ ਮਕਸਦ ਹੈ ਉਹ ਇਹ ਰਿਹਾ ਬਈ ਸੁੱਤੇ ਹੋਏ ਜਿਹੜੇ ਜ਼ਮੀਰ ਨੇ ਉਹਨਾਂ ਨੂੰ ਜਗਾਉਣ ਦਾ ਕੰਮ ਕਰੂਗੀ ਇਹ ਫਿਲਮ ਅਜੋਕੇ ਸਮੇਂ ਦੇ ਵਿੱਚ ਵੀ, ਤੇ ਜਿਹੜੇ ਪਹਿਲਾਂ ਸੀਗਾ, ਪਹਿਲਾਂ ਵੀ ਇਹੀ ਸੀਗਾ, ਹੁਣ ਅੱਜ ਫੇਰ ਸਮਾਂ ਦੀ ਲੋੜ ਹੈ ਕਿ ਅੱਜ ਫੇਰ ਜ਼ਮੀਰਾਂ ਨੂੰ ਜਗਾਉਣ ਦੀ ਲੋੜ ਪੈ ਗਈ ਹੈ ਦੁਬਾਰਾ, ਤੇ ਉਸ ਹਿਸਾਬ ਨਾਲ ਉੱਠਣ ਦਾ ਵੇਲਾ ਵੀ ਹੁਣ ਉੱਠ ਕੇ ਅਵੇਅਰ ਹੋਣ ਦਾ ਔਰ ਆਵਾਜ਼ ਚੱਕਣ ਦਾ ਵੇਲਾ ਹੈ।
ਅਹ ਮੈਨੂੰ ਲੱਗਦਾ ਇਤਿਹਾਸ ਦੇ ਪੰਨਿਆਂ ਨੂੰ ਫਰੋਲਣਾ ਬਹੁਤ ਔਖਾ ਹੁੰਦਾ ਹੈ, ਕੋਈ ਸੋਚ ਸਮਝ ਕੇ ਫਰੋਲਦਾ, ਔਰ ਸ਼ਰਨ ਬਾਈ ਨੇ ਇਹ ਕੰਮ ਕੀਤਾ। ਜਿਹੜੀ ਚੀਜ਼ ਸਾਡੇ ਦਿਮਾਗ 'ਚ ਵਿਸਰ ਗਈ ਹੈ ਜਾਂ ਅਸੀਂ ਭੁੱਲ ਜਾਂਦੇ ਹਾਂ ਕੁਝ ਟਾਈਮ ਤੋਂ ਬਾਅਦ, ਤਾਂ ਸਾਨੂੰ ਯਾਦ ਕਰਵਾਉਣੀ ਬਹੁਤ ਜ਼ਰੂਰੀ ਹੈ ਕਿ ਸਾਡੀ ਪੀੜ੍ਹੀ ਕੀ ਹੈ, ਅਸੀਂ ਕਿੱਥੋਂ ਆਏ ਹਾਂ, ਸਾਡੇ ਬਜ਼ੁਰਗ ਕੀ ਸੀ, ਅਸੀਂ ਕਿੱਦਾਂ ਕਿੱਦਾਂ ਲੜਾਈਆਂ ਲੜੀਆਂ। ਇਹ ਸ਼ਰਨ ਬਾਈ ਨੇ ਕੰਮ ਬਹੁਤ ਵੱਡਾ ਕੀਤਾ ਔਰ ਮੇਰੇ ਲਈ ਜੋ ਬੇਸਿਕਲੀ ਸੀ ਸਭ ਤੋਂ ਵੱਡੀ ਕਿ ਉਸ ਸਮੇਂ ਦੀ ਜਰਨੀ ਨੂੰ ਜੀਣਾ, ਉਹ ਸਮੇਂ ਦੇ ਕਿਰਦਾਰ ਜਿਹੜੇ ਨੇ ਸਾਰੇ ਉਹਨਾਂ ਨੂੰ ਜਿਉਣਾ ਮੇਰੇ ਲਈ ਬਹੁਤ ਵੱਡੀ ਚੀਜ਼ ਸੀ, ਜਿਹੜਾ ਕਿ ਸ਼ਰਨ ਬਾਈ ਨੇ ਮੈਨੂੰ ਮੌਕਾ ਦਿੱਤਾ। ਮੈਨੂੰ ਬਹੁਤ ਚੰਗਾ ਲੱਗਾ ਕਰਕੇ। Thank you.
ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਹੁਣ ਮਤਲਬ ਮੈਂ ਦੇਖ ਰਹੀ ਸੀ ਕਿ ਹੱਥ ਜੋੜ ਕੇ ਖੜੇ ਸੀ, ਮੈਨੂੰ ਲੱਗਦਾ ਉਹ ਇਤਿਹਾਸ ਨੂੰ ਤੁਸੀਂ ਮੁੜ ਯਾਦ ਕਰ ਰਹੇ ਸੀ।
ਹਾਂਜੀ, ਬਹੁਤ ਸੋਹਣੀ ਫਿਲਮ ਹੈ। ਇਹੋ ਜਿਹੇ ਪ੍ਰੋਜੈਕਟ ਬਣਨੇ ਚਾਹੀਦੇ ਨੇ। ਦੇਖੋ ਕਿ ਇਹੋ ਜਿਹੇ ਪ੍ਰੋਜੈਕਟ ਜੇ ਬਣਦੇ ਰਹਿਣਗੇ ਤਾਂ ਹੀ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੂਗਾ ਆਪਣੇ ਇਤਿਹਾਸ ਬਾਰੇ ਵੀ ਆਪਣੇ ਵੱਡੇ ਬਜ਼ੁਰਗ ਕਿੱਦਾਂ ਦੇ ਸੀ, ਕਿੱਦਾਂ ਦੀ ਉਹਨਾਂ ਦੀਆਂ ਜ਼ਮੀਰਾਂ ਸੀ ਤੇ ਕਿੱਦਾਂ ਬੁੱਕਾਂ 'ਚ ਉੱਦਾਂ ਪੜ੍ਹਾਇਆ ਨਹੀਂ ਜਾ ਰਿਹਾ ਜਿੰਨਾ ਪਰਦੇ 'ਤੇ ਦਿਖਾਇਆ ਗਿਆ ਉਹਦਾ।
ਸਤਿ ਸ਼੍ਰੀ ਅਕਾਲ ਜੀ। ਅ, ਇਹ ਫਿਲਮ ਦੇਖ ਕੇ ਸਭ ਤੋਂ ਪਹਿਲਾਂ ਤਾਂ ਮੇਰੇ ਮਨ ਦੇ ਵਿੱਚ ਇਹ ਆ ਰਿਹਾ ਕਿ ਅ, ਉੱਘਾ ਮਾਣ ਹੋ ਰਿਹਾ ਪੰਜਾਬੀ ਸਿਨੇਮੇ ਤੇ ਅੱਜ ਜੀ। ਅ, ਇਸ ਤਰ੍ਹਾਂ ਦੇ ਜੋ ਇਤਿਹਾਸ ਦੇ ਵਿੱਚੋਂ ਜਿਗਰੇ ਵਾਲੇ ਕਿਰਦਾਰ ਹੁੰਦੇ ਨੇ, ਉਹਨਾਂ ਨੂੰ ਇੱਕ ਅੱਜ ਪਰਦੇ ਉੱਪਰ ਲਿਆਉਣ ਵਾਸਤੇ ਵੀ ਬਹੁਤ ਵੱਡੇ ਜਿਗਰੇ ਦੀ ਲੋੜ ਹੈ। ਸੋ ਅੱਜ ਵਿਹਲੀ ਜਨਤਾ ਟੀਮ ਨੇ ਕਰਕੇ ਦਿਖਾਇਆ ਜੀ। ਮੈਂ ਬਹੁਤ ਧੰਨਵਾਦੀ ਹਾਂ ਸਾਰੀ ਹੀ ਟੀਮ ਦਾ, ਵਿਹਲੀ ਜਨਤਾ ਜੀ ਦਾ, ਤੇ ਇੱਕ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਜੋ ਇਹ ਇੱਕ ਪ੍ਰੋਜੈਕਟ ਸਾਹਮਣੇ ਆਇਆ, ਤੇ ਉਮੀਦ ਆ ਕਿ ਜੋ ਆਪਣੀ ਸਮੂਹ ਕੌਮ ਆ ਜਾਂ ਸਮੂਹ ਆਪਣੇ ਭਾਈਚਾਰਾ ਹੈ, ਉਹ ਇਹਨੂੰ ਬਹੁਤ ਉੱਘਾ ਮਾਣ ਦੇਵੇਗੀ ਤੇ ਬਹੁਤ ਜ਼ਿਆਦਾ ਪਿਆਰ ਮਿਲੇਗਾ। Thank you very much.